ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ 6.2। ਖਾਲੀ ਸਥਾਨ ਭਰੋ। 3.125 ਲੀਟਰ ਬਰਾਬਰ ਹੈ 3 ਲੀਟਰ 125 ਮਿਲੀਲੀਟਰ। 8.720 ਕਿਲੋਲੀਟਰ ਬਰਾਬਰ ਹੈ 8 ਕਿਲੋਲੀਟਰ 720 ਲੀਟਰ। 4 ਲੀਟਰ 948 ਮਿਲੀਲੀਟਰ ਬਰਾਬਰ ਹੈ 4.948 ਲੀਟਰ। 15 ਕਿਲੋਲੀਟਰ 650 ਲੀਟਰ ਬਰਾਬਰ ਹੈ 15.650 ਕਿਲੋਲੀਟਰ। 18.045 ਲੀਟਰ ਬਰਾਬਰ ਹੈ 18 ਲੀਟਰ 45 ਮਿਲੀਲੀਟਰ। ਬਦਲੋ। 7.6 ਲੀਟਰ ਨੂੰ ਮਿਲੀਲੀਟਰਾਂ ਵਿੱਚ ਬਦਲੋ। ਲੀਟਰ ਵਿੱਚ ਦਿੱਤੀ ਮਾਤਰਾ ਨੂੰ ਮਿਲੀਲੀਟਰ ਵਿੱਚ ਬਦਲਣ ਲਈ 1000 ਨਾਲ ਗੁਣਾ ਕਰਦੇ ਹਾਂ। 7.6 ਲੀਟਰ ਨੂੰ ਮਿਲੀਲੀਟਰ ਵਿੱਚ ਬਦਲਣ ਲਈ 7.6 ਨੂੰ 1000 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 7.6 ਲੀਟਰ ਬਰਾਬਰ ਹੈ 7600 ਮਿਲੀਲੀਟਰ। 250 ਮਿਲੀਲੀਟਰ ਨੂੰ ਲੀਟਰਾਂ ਵਿੱਚ ਬਦਲੋ। ਮਿਲੀਲੀਟਰ ਵਿੱਚ ਦਿੱਤੀ ਮਾਤਰਾ ਨੂੰ ਲੀਟਰ ਵਿੱਚ ਬਦਲਣ ਲਈ ਦਿੱਤੀ ਮਾਤਰਾ ਨੂੰ 1000 ਨਾਲ ਭਾਗ ਕਰਦੇ ਹਾਂ। 250 ਮਿਲੀਲੀਟਰ ਨੂੰ ਲੀਟਰ ਵਿੱਚ ਬਦਲਣ ਲਈ 250 ਨੂੰ 1000 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ 250 ਮਿਲੀਲੀਟਰ ਬਰਾਬਰ ਹੈ 0.250 ਲੀਟਰ। 4.25 ਕਿਲੋਲੀਟਰ ਨੂੰ ਲੀਟਰਾਂ ਵਿੱਚ ਬਦਲੋ। 4.25 ਨੂੰ 1000 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 4.25 ਕਿਲੋਲੀਟਰ ਬਰਾਬਰ ਹੈ 4250 ਲੀਟਰ।
0.845 ਲੀਟਰ ਨੂੰ ਮਿਲੀਲੀਟਰਾਂ ਵਿੱਚ ਬਦਲੋ। 0.845 ਨੂੰ 1000 ਨਾਲ ਗੁਣਾ ਕਰਕੇ ਮਿਲੀਲੀਟਰਾਂ ਵਿੱਚ ਬਦਲਦੇ ਹਾਂ। ਇਸ ਤਰ੍ਹਾਂ 0.845 ਲੀਟਰ ਬਰਾਬਰ ਹੈ 845 ਮਿਲੀਲੀਟਰ। 92 ਲੀਟਰ ਨੂੰ ਕਿਲੋਲੀਟਰਾਂ ਵਿੱਚ ਬਦਲੋ। 92 ਲੀਟਰ ਨੂੰ 1000 ਨਾਲ ਭਾਗ ਕਰਕੇ ਕਿਲੋਲੀਟਰਾਂ ਵਿੱਚ ਬਦਲਦੇ ਹਾਂ। ਇਸ ਤਰ੍ਹਾਂ 92 ਲੀਟਰ ਬਰਾਬਰ ਹੈ 0.092 ਕਿਲੋਲੀਟਰ।